ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ PB 31 ਵਾਲੇ ਚੈਨਲ ਤੋਂ। ਫਿਲਹਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਮਿੱਟੀ ਦਾ ਕੰਮ ਆਪਣਾ ਉੱਥੇ ਖਤਮ ਹੋ ਗਿਆ ਤੇ ਟਰੈਕਟਰ ਟਰਾਲਾ ਲਿਆਂਦਾ ਆਪਾਂ ਘਰੇ, ਥੋੜ੍ਹਾ ਜਿਹਾ ਕੰਮ ਕਰਨਾ ਸੀ ਇਸ ਕਰਕੇ। ਤੇ ਇੱਕ ਤਾਂ ਆਪਾਂ ਥੋੜ੍ਹਾ ਜਿਹਾ ਗਾ ਆਪਣੇ ਟਰਾਲੇ ਦਾ ਕੰਮ ਵੀ ਕਰਾਉਣਾ। ਇੱਕ ਤਾਂ ਇਹਦੀ ਜਿਹੜੀ ਇਹ ਹੁੱਕ ਹੈਗੀ, ਇਹ ਹੁੱਕ 'ਤੇ ਕੜਾ ਲਵਾਉਣਾ, ਜੇ ਪਲੇ ਪੈ ਗਈ ਇਹਦੀ। ਦੇਖੋ ਆਦੇ ਐਂ ਦਿੱਕਤ ਆ ਥੋੜ੍ਹੀ ਜਿਹੀ, ਇਹ ਪੈ ਗਈ ਪਲੇ, ਇਹਦਾ ਕੜਾ ਲਵਾਉਣਾ। ਤੇ ਇੱਕ ਆਹ ਪਿੱਛੋਂ ਵੀ ਠੀਕ ਕਰਾਉਣਾ, ਇਹਦੇ ਬਾਸਲਾਂ ਪਾਉਣੀਆਂ ਨੇ, ਹੁੱਕ ਨੂੰ ਝੂਟਾ ਬਹੁਤ ਜ਼ਿਆਦਾ ਪੈਂਦਾ। ਤੇ ਇੱਕ ਟਰਾਲੇ ਨੂੰ ਗਰੀਸ ਗੱਪਾ ਕਰਾਉਣਾ ਹੈਗਾ, ਕਿਉਂਕਿ ਮਿੱਟੀ 'ਤੇ ਚੱਲਦਾ, ਜੇ ਫਿਰ ਇੱਕ ਵਾਰ ਬੈਰਿੰਗ ਟੁੱਟ ਗਿਆ ਬਹੁਤ ਨੁਕਸਾਨ ਹੋ ਜਾਂਦਾ। ਤੇ ਇੱਕ ਆਪਾਂ ਟਰੈਕਟਰ ਦਾ ਕੰਮ ਕਰਨਾ ਤੇ ਇੱਕ ਤਾਂ ਆਪਾਂ ਟਰੈਕਟਰ ਦੀ ਜਿਹੜੀ ਸ਼ੋਅ ਲੱਗੀ ਹੋਈ ਸੀ ਆਪਣੇ ਟਰੈਕਟਰ ਦੇ ਉੱਪਰ, ਉਹ ਆਪਾਂ ਉਤਾਰਨੀ ਤੀ, ਉਹ ਉਤਾਰੀ ਜਾਂਦੇ ਹਾਂ। ਦੇਖੋ, ਆਹ ਉਤਾਰ ਰਹੇ ਹਾਂ ਆਪਾਂ ਸ਼ੋਅ। ਤੇ ਦੂਜੇ ਨੰਬਰ 'ਤੇ ਆਪਣਾ ਟਰੈਕਟਰ 500 ਤੋਂ ਪਲੱਸ 600, 650 ਘੰਟਾ ਚੱਲ ਗਿਆ ਸੀਗਾ। ਤੇ ਆਪਾਂ ਇਹਦਾ ਸਰਵਿਸ ਕਰਨੀ ਤੇ ਮਗਲੈਲ ਚੇਂਜ ਕਰਨਾ ਤੀ। ਆਹ ਦੇਖੋ, ਆਪਾਂ ਮਗਲੈਲ ਓਰੀਜਨਲ ਪਾਉਂਦੇ ਹਾਂ ਸਵਰਾਜ ਦਾ, ਹਰ ਵਾਰ ਆਪਾਂ ਇਹੀ ਮਗਲੈਲ ਲੈ ਕੇ ਆਉਂਦੇ ਹਾਂ। ਆਹ ਦੇਖੋ, ਆਪਾਂ ਬਿਨਾਂ ਕੰਪਨੀ ਤੋਂ ਆਪਾਂ ਕਿਤੇ ਮਗਲੈਲ ਨਹੀਂ ਵਰਤਿਆ ਟਰੈਕਟਰ 'ਚ। ਹਰ ਵਾਰ ਆਪਾਂ 1540 ਮਲਟੀ ਗ੍ਰੇਡ ਸਵਰਾਜ ਵਾਲਿਆਂ ਦਾ ਕੈਪਸੂਲ, ਇਹ ਮਗਲੈਲ ਆਪਾਂ ਪਾਉਂਦੇ ਟਰੈਕਟਰ। 8.5 ਲੀਟਰ ਦੀ ਇਹ ਪੈਕਿੰਗ ਹੁੰਦੀ ਹੈ ਤੇ ਇਹੀ ਪਾਉਂਦੇ ਆ। ਫਿਲਟਰ ਵਗੈਰਾ ਪਏ ਨੇ ਆ। ਆਪਾਂ ਅੱਜ ਟਰੈਕਟਰ ਦੇ ਲਾਉਣ ਨੂੰ ਲਾਈਟਾਂ ਲਿਆਂਦੀਆਂ ਨੇ, ਸ਼ੀਸ਼ਾ ਲਿਆਂਦਾ, ਇਹ ਵੀ ਲਾਉਣਾ ਆਪਾਂ ਨੇ। ਥੋੜ੍ਹੀ ਜਿਹੀ ਸਾਈਡ ਸੂਡ ਨੂੰ ਦਿੱਕਤ ਬਹੁਤ ਜ਼ਿਆਦਾ ਪੈਂਦੀ ਤੀ। ਤੇ ਹੁਣ ਆਪਾਂ ਸ਼ੋਅ ਖੋਲ੍ਹੀ ਜਾਂਦੇ ਹਾਂ ਤੇ ਆ ਜਾਓ, ਆਪਾਂ ਨਾਲੇ ਕਰਦੇ ਹਾਂ ਗੱਲਾਂ ਬਾਤਾਂ ਤੇ ਨਾਲੇ ਸ਼ੋਅ ਖੋਲ੍ਹਦੇ ਹਾਂ ਆਪਾਂ। ਦੇਖੋ, ਵੈਸੇ ਛੋਟੇ ਮੋਟੇ ਕੰਮ ਤਾਂ ਆਪਾਂ ਘਰੇ ਹੀ ਕਰ ਲੈਂਦੇ ਹਾਂ, ਜਿਵੇਂ ਸਰਵਿਸ ਵਗੈਰਾ ਹੋ ਗਈ ਟਰੈਕਟਰ ਦੀ ਕਰਨੀ ਹੈ, ਹੋਰ ਛੋਟਾ ਮੋਟਾ ਕੰਮ ਕਰਨਾ, ਉਹ ਵੀ ਆਪਾਂ ਘਰੇ ਹੀ ਕਰ ਲੈਣਾ ਤਕਰੀਬਨ। ਤੇ ਕੁਛ ਕੁ ਕੰਮ ਆਪਾਂ ਜਿਹੜਾ ਕੋਈ ਜ਼ਿਆਦਾ ਵੱਡਾ ਕੰਮ ਹੁੰਦਾ, ਉਹ ਹੀ ਆਪਾਂ ਜਾ ਕੇ ਉੱਥੋਂ ਕਰਾ ਕੇ ਲਿਆਉਂਦੇ ਹਾਂ। ਵੈਸੇ ਦੂਜੇ ਆਪਾਂ ਕੰਮ ਛੋਟੇ ਮੋਟੇ ਇੱਥੇ ਘਰੇ ਹੀ ਕਰ ਲੈਂਦੇ ਹਾਂ ਆਪ ਹੀ, ਆਪਾਂ ਕਿਤੇ ਕਰਾਉਣ ਨਹੀਂ ਗਏ ਹੈਗੇ। ਹੁਣ ਆਪਾਂ ਇਹਦੀ ਸ਼ੋਅ ਉਤਾਰਦੇ ਹਾਂ। ਆਹ ਫੜੀ ਇੱਕ ਮਿੰਟ, ਬੰਨ ਜਿਹਾ ਡੰਡਾ ਜਿਹਾ ਥੋੜ੍ਹਾ ਜਿਹਾ ਯਾਰ।
ਛੱਡ ਦੇ।
ਹੋ ਜਾਂਦਾ ਇਹ ਸ਼ੋਅ ਪਿੱਛੇ ਨਾ ਵਗ ਜੇ।
ਨਾ ਨਾ, ਖੋਲੀ ਪਈ ਆ।
ਹਾਂ, ਤੇ ਦੇਖੋ, ਜੇ ਆਪਾਂ ਇਹੀ ਕੰਮ ਮਿਸਤਰੀ ਤੋਂ ਕਰਾਉਣ ਜਾਵਾਂਗੇ, ਲਗਭਗ 5-400 ਰੁਪਏ ਦਾ ਖਰਚਾ ਹੋ ਜਾਂਦਾ। ਸਰਵਿਸ ਕਰਾਵਾਂਗੇ, ਤੇਲ ਵਗੈਰਾ ਵੀ ਰੱਖ ਲੈਂਦੇ ਨੇ। ਜਿਹੜਾ ਹੁਣ ਆਪਾਂ ਕਾਲਾ ਤੇਲ ਆਪਾਂ ਵਿੱਚੋਂ ਟਰੈਕਟਰ ਤੇ ਓਇਲ ਕੱਢਦੇ ਹਾਂ ਮੱਚਿਆ ਹੋਇਆ, ਉਹ ਵੀ ਰੱਖ ਲੈਂਦੇ ਨੇ। ਤੇ ਇਹ ਘਰੇ ਆਪਣੇ ਬਹੁਤ ਕੰਮ ਆ ਜਾਂਦਾ ਹੈਗਾ। ਜਿਵੇਂ ਕਿ ਹੁਣ ਆਪਾਂ ਸੰਦ ਜਿਹੜੇ ਧੋਵਾਂਗੇ ਤੇ ਉਹਨਾਂ ਦੇ ਉੱਪਰ ਲਾਵਾਂਗੇ ਤੇਲ, ਤਵੀਆਂ ਵਗੈਰਾ ਧੋ ਕੇ ਕਢਾਵਾਂਗੇ, ਉਹਨਾਂ ਦੇ ਉੱਪਰ ਲਾਵਾਂਗੇ ਤੇਲ, ਆਪਾਂ ਕਾਲਾ ਤੇਲ ਲਾ ਕੇ ਰੱਖਾਂਗੇ ਉਹਨਾਂ ਨੂੰ।
ਪਾਸ ਗਈ ਉੱਧਰ।
ਤੇ ਇਹ ਆਪਾਂ ਇਕੱਲੇ ਇਕੱਲੇ ਪਾਰਟ ਟਰੈਕਟਰ ਦੇ ਸ਼ੋਅ ਦੇ ਖੋਲ੍ਹੀ ਜਾਂਦੇ ਹੌਲੀ ਹੌਲੀ। ਤੇਲ ਆਪਾਂ ਥੱਲੇ ਨਟ ਖੋਲ੍ਹਤਾ ਤੀ ਤੇ ਤੇਲ ਨਿਕਲ ਰਿਹਾ ਥੱਲੇ, ਸਾਰਾ ਨੁੱਚੜ ਜੂਗਾ ਹੌਲੀ ਹੌਲੀ। ਇਸ ਵਾਰ ਟਰੈਕਟਰ ਲਗਭਗ 500 ਘੰਟੇ ਤੇ ਆਪਾਂ ਸਰਵਿਸ ਕਰਦੇ ਸੀ, 550 ਘੰਟੇ ਤੇ। ਇਸ ਵਾਰ ਨਾ ਥੋੜ੍ਹਾ ਜਿਹਾ ਟਾਈਮ ਭੁੱਲ ਗਏ, ਇੱਕ ਮੀਟਰ ਚੱਕਰਾਂ ਵਾਲਾ ਖਰਾਬ ਹੋਣ ਕਾਰਨ ਸਰਵਿਸ ਦਾ ਪਤਾ ਨਹੀਂ ਲੱਗਿਆ ਆਪਾਂ ਨੂੰ ਵੀ ਕਿੰਨੇ ਘੰਟੇ ਚੱਲ ਗਿਆ। ਵੀ ਮੇਰਾ ਆਈਡੀਆ ਵੀ 700 ਤੋਂ ਪਲੱਸ ਘੰਟਾ ਟਰੈਕਟਰ ਆਪਣਾ ਚੱਲ ਗਿਆ। ਤੇ ਹੁਣ ਆਪਾਂ ਅੱਜ ਇਹਦੀ ਟਰੈਕਟਰ ਉੱਥੋਂ ਮਿੱਟੀ ਤੋਂ ਲਿਆਂਦਾ ਸੀ ਘਰੇ, ਤੇ ਸਰਵਿਸ ਅੱਜ ਇਹਦੀ ਆਪਾਂ ਕਰ ਰਹੀ ਆ ਰਹੇ ਹਾਂ। ਮਗਲੈਲ ਲੈ ਆਏ ਤੇ ਫਿਲਟਰ ਲੈ ਆਏ ਆਪਾਂ, ਡੀਜ਼ਲ ਫਿਲਟਰ ਆਪਾਂ ਚੇਂਜ ਕਰਤੇ ਸੀ, ਥੋੜ੍ਹਾ ਜਿਹਾ ਟਾਈਮ ਹੋਇਆ ਹਲੇ, ਫਿਲਟਰ ਚੋਕ ਹੋ ਗਏ ਸੀਗੇ ਤੇ ਡੀਜ਼ਲ ਫਿਲਟਰ ਆਪਾਂ ਨੇ ਚੇਂਜ ਕਰਤੇ ਸੀਗੇ। ਤੇ ਆਪਾਂ ਇਕੱਲਾ ਮਗਲੈਲ ਫਿਲਟਰ ਤੇ ਮਗਲੈਲ ਲੈ ਕੇ ਆਏ ਹਾਂ। ਲਿਫਟ ਫਿਲਟਰ ਵੀ ਆਪਾਂ ਚੇਂਜ ਕਰਿਆ ਹੋਇਆ ਹੈਗਾ, ਲਿਫਟ ਫਿਲਟਰ ਵੀ ਚੋਕ ਹੋ ਗਿਆ ਸੀਗਾ, ਉਹ ਵੀ ਆਪਾਂ ਚੇਂਜ ਕਰਤਾ ਸੀ। ਇੱਕ ਦੋ ਕੰਮ ਹੋਰ ਕਰਨ ਵਾਲੇ ਨੇ ਆਪਾਂ ਟਰੈਕਟਰ ਦੇ, ਉਹ ਵੀ ਕਰਾਵਾਂਗੇ, ਜਿਵੇਂ ਕਿ ਟਰੈਕਟਰ ਦੇ ਹੁੱਕ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ, ਕਿੱਲੀਆਂ ਦੇ ਵਿੱਚ ਢਿੱਲ ਆ, ਉਹ ਵੀ ਕਰਾਵਾਂਗੇ ਆਪਾਂ। ਆਹ ਆਪਾਂ ਲਾਈਟਾਂ ਲੈ ਕੇ ਆਏ ਹੈਗੇ ਟਰੈਕਟਰ 'ਤੇ ਲਾਉਣ ਖਾਤਰ LED। ਇਹ ਲਾਈਟਾਂ ਨਿਊ ਮਾਡਲ ਆਈਆਂ ਨੇਗੀਆਂ। ਇਹ ਲਾਈਟ ਬਹੁਤ ਸੋਹਣੀ ਹੈਗੀ, ਤੁਹਾਨੂੰ ਇੱਕ ਵਾਰ ਆਪਾਂ ਖੋਲ੍ਹ ਕੇ ਚੈੱਕ ਕਰਾਉਂਦੇ ਲਾਈਟ। ਇਹ ਧੁੰਦ ਦੇ ਵਿੱਚ ਵੀ ਕੰਮ ਕਰਦੀ ਹੈ ਤੇ ਵੈਸੇ ਵੀ ਕੰਮ ਕਰਦੀ ਹੈ। ਤੁਹਾਨੂੰ ਚੈੱਕ ਕਰਾਉਂਦੇ ਲਾਈਟ। ਇਹ ਦੇਖੋ, ਇਹ ਜਿਵੇਂ ਆਪਣੀ ਆਮ ਲਾਈਟ ਹੁੰਦੀ ਹੈ, ਹਾਈਲੈਕਸ ਦੀਆਂ ਲਾਈਟਾਂ ਨੇ ਓਰੀਜਨਲ, ਤੇ ਅੱਗੋਂ ਇਹ ਆਹ ਚੀਜ਼ ਬਣੀ ਹੋਈ ਹੈ, ਇਹਦੀ ਸ਼ੇਪ ਬਹੁਤ ਸੋਹਣੀਆਂ ਨੇ ਲਾਈਟਾਂ ਇਹ। ਇਹ ਆਪਾਂ ਲਾਉਣੀ ਹੈ ਟਰੈਕਟਰ ਦੇ ਉੱਪਰ ਆਪਣੇ ਤੇ। ਤੇ ਇੱਕ ਆਪਾਂ ਥੋੜ੍ਹੀ ਜਿਹੀ ਭੁੱਲ ਹੈ, ਇੱਕ ਆਪਾਂ ਇੰਡੀਕੇਟਰ ਲੈਣਾ ਸੀਗਾ, ਸੀਸਾ ਲੈਣਾ ਸੀ, ਇੰਡੀਕੇਟਰ ਦਾ ਸੀਸਾ ਟੁੱਟਿਆ ਹੋਇਆ ਆਪਣਾ, ਉਹ ਅੱਜ ਯਾਦ ਨਹੀਂ ਰਿਹਾ ਆਪਣੇ ਲੈਣਾ। ਤੇ ਇੱਕ ਆਹ ਆਪਾਂ ਸੀਸਾ ਲਿਆਂਦਾ, ਕਲੰਪ ਸੀਸਾ, ਇਹ ਆਪਾਂ ਇੱਥੇ ਸਲੈਂਸਰ ਦੇ ਉੱਪਰ ਕਸਾਂਗੇ ਇਹਨੂੰ, ਇਸ ਤਰ੍ਹਾਂ ਲਾ ਕੇ ਇਹਨੂੰ ਸਲੈਂਸਰ ਦੇ ਉੱਪਰ ਕਸਾਂਗੇ, ਥੋੜ੍ਹਾ ਜਿਹਾ ਉਹ ਹੋ ਜੂ ਇਹ ਇਸ ਤਰ੍ਹਾਂ। ਇਹਦੇ ਨਾਲ ਪਤਾ ਕੀ ਗੱਲ ਹੈਗੀ, ਟਰਾਲੇ ਤੇ ਸਾਈਡ ਦੇਣ ਦੀ ਬਹੁਤ ਦਿੱਕਤ ਆਉਂਦੀ ਹੈ, ਮਗਰ ਮੁੜ ਮੁੜ ਦੇਖਣਾ ਪੈਂਦਾ ਸੀਗਾ, ਤੇ ਉਹ ਦਿੱਕਤ ਚੱਕੀ ਜਾਊਗੀ ਇਹਦੇ ਨਾਲ। ਦੇਖਣ ਨੂੰ ਪਿੱਛੇ ਮੁੜ ਕੇ ਦੇਖਣ ਦੀ ਜ਼ਰੂਰਤ ਨਹੀਂ ਪੈਣੀ।
ਇਸ ਕਰਕੇ ਇਹ ਲਿਆਂਦਾ ਹੈਗਾ। ਪਹਿਲਾਂ ਥੋੜ੍ਹਾ ਜਿਹਾ ਡੈਕ ਲੱਗਿਆ ਕਰਕੇ ਪਿੱਛੇ ਜ਼ਿਆਦਾ ਦੇਖਣਾ ਪੈਂਦਾ ਸੀ ਟਰਾਲੇ ਦੇ, ਮੁੜ ਮੁੜ ਬੈਕ ਦੇਖਣਾ ਪੈਂਦਾ ਸੀ ਵੀ ਕੋਈ ਚੀਜ਼ ਨੂੰ ਆਉਂਦਾ ਕੋਈ ਪਤਾ ਨਹੀਂ ਲੱਗਦਾ ਸੀ ਪਿੱਛੇ। ਤੇ ਇਹਦੇ ਨਾਲ ਉਹ ਚੀਜ਼ ਦੀ ਦਿੱਕਤ ਚੱਕੀ ਜਾਊਗੀ। ਤੇ ਹੋਰ ਹੁਣ ਆਪਾਂ ਅੱਗੋਂ ਸਾਈਡਾਂ ਖੋਲ੍ਹਤੀਆਂ ਤੇ ਹੁਣ ਆਪਾਂ ਅੱਗੋਂ ਖੋਲ੍ਹਣੀ ਸੋ, ਤੇ ਉਸ ਤੋਂ ਬਾਅਦ ਆਪਾਂ ਟਰੈਕਟਰ ਦੀ ਧਵਾਈ ਕਰਾਂਗੇ। ਪਹਿਲਾਂ ਆਪਾਂ ਇਹਦਾ ਕੰਮ ਕਰ ਲਈਏ ਜਿਹੜਾ ਕਰਨਾ, ਮਗਲੈਲ ਵਗੈਰਾ ਬਦਲ ਲਈਏ, ਸ਼ੋਅ ਵਗੈਰਾ ਖੋਲ੍ਹ ਲਈਏ। ਸ਼ੋਅ ਵਗੈਰਾ ਖੋਲ੍ਹ ਕੇ ਫਿਰ ਆਪਾਂ ਉਸ ਤੋਂ ਬਾਅਦ ਧਵਾਈ ਕਰਾਂਗੇ ਜੀ। ਫਿਰ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਵਾਸ਼ ਕਰਾਂਗੇ, ਪੂਰਾ ਸਾਫ਼ ਕਰਾਂਗੇ। ਤੇ ਡੀਜ਼ਲ ਤੇ ਮਗਲੈਲ ਆਪਾਂ ਇਹਦੇ ਉੱਤੇ ਧੋ ਕੇ ਸਮਾਰ ਕੇ ਬਿਲਕੁਲ ਰੈਡੀ ਕਰਕੇ ਡੀਜ਼ਲ ਤੇ ਮਗਲੈਲ ਇਹਦੇ ਉੱਪਰ ਆਪਾਂ ਮਾਰਾਂਗੇ। ਤੇ ਹੁਣ ਆਪਾਂ ਇਹ ਹੌਲੀ ਹੌਲੀ ਕੰਮ ਕਰੀ ਜਾਂਦੇ ਹਾਂ। ਦੇਖੋ, ਕੰਮ ਕੋਈ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਕੰਮ ਆਪਾਂ ਨੂੰ ਆਪ ਘਰੇ ਕਰ ਲੈਣਾ ਚਾਹੀਦਾ ਹੈਗਾ। ਜਿਵੇਂ ਮੋਬਾਇਲ, ਟਰੈਕਟਰ ਦੀ ਸਰਵਿਸ ਵਗੈਰਾ ਕਰਨੀ, ਇਹੋ ਜਿਹੇ ਕੰਮ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਆਪ ਹੀ ਘਰੇ ਕਰ ਲਿਆ ਕਰੋ। ਤੇ ਜਿੰਨੀ ਕੁ ਦੇਖੋ ਕੰਮ ਕਰਾਂਗੇ ਤਾਂ ਦਿਮਾਗ ਨਾਲ ਤਾਂ ਉਨੀ ਕੁ ਨੌਲੇਜ ਬੰਦੇ ਨੂੰ ਆਉਂਦੀ ਰਹਿੰਦੀ ਹੈਗੀ, ਇਸ ਲਈ ਆਪ ਕੰਮ ਕਰ ਲਿਆ ਕਰੋ। ਤੇ ਹੁਣ ਆਪਾਂ ਵੀਡੀਓ ਕਰਦੇ ਆ ਬੰਦ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਦਾ ਨਾਮ ਹੈ ਮਾਲਵੇ ਦੇ ਸ਼ੌਂਕੀ ਜੱਟ PB 31 ਵਾਲੇ। ਤੇ ਵੱਧ ਤੋਂ ਵੱਧ ਕਰੋ ਸ਼ੇਅਰ, ਬੈਲ ਆਈਕਨ ਕਰੋ ਪ੍ਰੈਸ, ਤਾਂ ਜੋ ਨਵੇਂ ਨਵੇਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਧੰਨਵਾਦ।